Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਮੁੱਖ ਮੰਤਰੀ Bhagwant Mann ਦੀ ਅਗਵਾਈ 'ਚ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ, ਲਏ ਜਾ ਸਕਦੇ ਹਨ ਵੱਡੇ ਫੈਸਲੇ। ਰਾਜਵੀਰ ਜਵੰਦਾ ਮਾਮਲੇ 'ਚ ਹਾਈ ਕੋਰਟ 'ਚ ਹੋਈ ਸੁਣਵਾਈ, ਅਦਾਲਤ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਕੇਂਦਰ ਨੂੰ ਜਾਰੀ ਕੀਤਾ ਨੋਟਿਸ। ਬਠਿੰਡਾ ਅਦਾਲਤ ਵਿੱਚ ਪੇਸ਼ ਹੋਈ ਕੰਗਣਾ ਰਣੌਤ, ਜਨਤਕ ਤੌਰ ਤੇ ਬੇਬੇ ਮਹਿੰਦਰ ਕੌਰ ਤੋਂ ਮੰਗੀ ਮੁਆਫੀ। ਪੰਜਾਬ ਦੇ ਲੱਖਾਂ ਪੈਨਸ਼ਨ ਧਾਰਕਾਂ ਲਈ ਵੱਡੀ ਖੁਸ਼ਖਬਰੀ, Bhagwant Mann ਸਰਕਾਰ ਨੇ ਚੁੱਕਿਆ ਵੱਡਾ ਕਦਮ। ਪੰਜਾਬ ਦੀਆਂ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਲਈ ਵੱਡੀ ਖਬਰ, ਇਕੱਤੀ ਅਕਤੂਬਰ ਨੂੰ ਹੋਵੇਗੀ ਹੜਤਾਲ। ਪੰਜਾਬ ਵਿੱਚ ਇੱਕ ਹੋਰ ਜ਼ਿਮਨੀ ਚੋਣ ਹੋਣ ਦੇ ਆਸਾਰ, ਅਠਾਈ ਅਕਤੂਬਰ ਨੂੰ ਹੋਵੇਗੀ ਮਨਜਿੰਦਰ ਸਿੰਘ ਲਾਲਪੁਰਾ ਮਾਮਲੇ ਦੀ ਸੁਣਵਾਈ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, ਮੌਸਮ 'ਚ ਹੋਵੇਗਾ ਵੱਡਾ ਬਦਲਾਅ। ਪੰਜਾਬ 'ਚ ਇੱਕ ਸੌ ਬਾਰਾਂ ਦਵਾਈਆਂ 'ਤੇ ਲੱਗੀ ਪਾਬੰਦੀ, Bhagwant Mann ਦੇ ਸਿਹਤ ਮੰਤਰੀ ਨੇ ਦਿੱਤੀ ਚੇਤਾਵਨੀ। ਦਲਜੀਤ ਦੋਸਾਂਝ ਦੇ ਹੱਕ ਵਿੱਚ ਆਏ ਬੀਜੇਪੀ ਆਗੂ ਆਰ ਪੀ ਸਿੰਘ, ਕਿਹਾ ਬਿਨਾਂ ਕੱਟ ਤੋਂ ਪੰਜਾਬ ਪਚਾਨਵੇਂ ਹੋਵੇ ਰਿਲੀਜ਼। ਕੰਗਣਾ ਰਣੌਤ ਦੀ ਬਠਿੰਡਾ ਅਦਾਲਤ 'ਚ ਪੇਸ਼ੀ ਤੇ ਬੋਲੇ ਪ੍ਰਗਟ ਸਿੰਘ, ਕਿਹਾ ਬੋਲਣ ਤੋਂ ਪਹਿਲਾਂ ਨਹੀਂ ਸੋਚਦੀ ਕੰਗਣਾ। ਪੰਜਾਬ ਸਰਕਾਰ ਨੇ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਬੁਲਾਈ ਹੈ। ਇਹ ਮੀਟਿੰਗ ਮੁੱਖ ਮੰਤਰੀ Bhagwant Mann ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਵਿਖੇ ਹੋਵੇਗੀ। ਮੀਟਿੰਗ ਦੀ ਅਗਵਾਈ ਮੁੱਖ ਮੰਤਰੀ Bhagwant Mann ਵੱਲੋਂ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਇਹ ਮੀਟਿੰਗ ਅੱਜ ਸਵੇਰੇ ਦਸ ਵਜੇ ਕੀਤੀ ਜਾਵੇਗੀ। ਮੀਟਿੰਗ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਅਹਿਮ ਫੈਸਲੇ ਲਏ ਜਾ ਸਕਦੇ ਹਨ। ਇਸ ਤੋਂ ਇਲਾਵਾ ਮੀਟਿੰਗ ਦੌਰਾਨ ਕਈ ਹੋਰ ਫੈਸਲਿਆਂ ਤੇ ਵੀ ਮੋਹਰ ਲੱਗਣ ਦੀ ਸੰਭਾਵਨਾ ਹੈ। ਹਾਲਾਂਕਿ ਇਹ ਵੀ ਸਪਸ਼ਟ ਹੈ ਕਿ ਸਰਕਾਰ ਇਸ ਸਮੇਂ ਕੁਝ ਰਾਹਤ ਦੇਣ ਦੀ ਕੋਸ਼ਿਸ਼ ਕਰੇਗੀ। ਇਸ ਤੋਂ ਇਲਾਵਾ ਕੁਝ ਨਵੀਆਂ ਭਰਤੀਆਂ ਨਾਲ ਸੰਬੰਧਿਤ ਪ੍ਰਸਤਾਵਾਂ ਨੂੰ ਵੀ ਮੀਟਿੰਗ 'ਚ ਪ੍ਰਵਾਨਗੀ ਲਈ ਰੱਖਿਆ ਜਾਵੇਗਾ। ਇਸ ਤੋਂ ਪਹਿਲਾਂ ਪੰਜਾਬ ਕੈਬਨਿਟ ਦੀ ਮੀਟਿੰਗ ਤੇਰਾਂ ਅਕਤੂਬਰ ਨੂੰ ਹੋਈ ਸੀ। ਇਸ ਵਿੱਚ ਨੌ ਵੱਡੇ ਫੈਸਲੇ ਲਏ ਗਏ ਸਨ। ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਮਾਮਲੇ ਨੂੰ ਲੈ ਕੇ ਨਵੀਂ ਖਬਰ ਸਾਹਮਣੇ ਆਈ ਹੈ। ਹਾਈ ਕੋਰਟ 'ਚ ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਮਾਮਲੇ ਨੂੰ ਲੈ ਕੇ ਹਾਈ ਕੋਰਟ 'ਚ ਸੁਣਵਾਈ ਹੋਈ ਹੈ। ਹਾਈ ਕੋਰਟ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਪਿੰਜੌਰ ਦੇ ਹਸਪਤਾਲ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਸਨ। ਦੱਸ ਦਈਏ ਕਿ ਰਾਜਵੀਰ ਜਵੰਦਾ ਦੀ ਮੌਤ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਦੌਰਾਨ ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਕੇਂਦਰ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਮਾਮਲੇ 'ਚ ਜਲਦ ਜਵਾਬ ਦਾਖਲ ਕਰਨ ਨੂੰ ਕਿਹਾ ਗਿਆ ਹੈ। ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਸਤਾਈ ਸਤੰਬਰ ਨੂੰ ਸ਼ਿਮਲਾ ਜਾਂਦੇ ਸਮੇਂ ਬੱਦੀ ਵਿੱਚ ਭਿਆਨਕ ਸੜਕ ਹਾਦਸਾ ਹੋ ਗਿਆ ਸੀ, ਜਿਸ ਤੋਂ ਬਾਅਦ ਉਹ ਕਈ ਦਿਨ ਵੈਂਟੀਲੇਟਰ ਉੱਤੇ ਰਹੇ, ਪਰ ਅੱਠ ਅਕਤੂਬਰ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਉਹ ਹਮੇਸ਼ਾ ਲਈ ਸਾਨੂੰ ਅਲਵਿਦਾ ਕਹਿ ਗਏ ਸਨ। ਪਰ ਮੌਤ ਤੋਂ ਬਾਅਦ ਕਈ ਸਵਾਲ ਖੜ੍ਹੇ ਹੋ ਰਹੇ ਸਨ ਕਿ ਹਸਪਤਾਲ ਵੱਲੋਂ ਲਾਪਰਵਾਹੀ ਵਰਤੀ ਗਈ ਹੈ। ਬਾਈਕ ਚਲਾਉਂਦੇ ਸਮੇਂ ਦੋ ਅਵਾਰਾ ਪਸ਼ੂ ਰਾਜਵੀਰ ਜਵੰਦਾ ਦੀ ਬਾਈਕ ਅੱਗੇ ਆ ਗਏ ਸਨ ਅਤੇ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਸੀ ਤਾਂ ਹਸਪਤਾਲ ਵੱਲੋਂ ਸਹੀ ਸਮੇਂ 'ਤੇ ਫਸਟ ਏਡ ਨਹੀਂ ਦਿੱਤੀ ਗਈ। ਜੇਕਰ ਸਮਾਂ ਰਹਿੰਦਿਆਂ ਉਹਨਾਂ ਨੂੰ ਮੁੱਢਲੀ ਮੈਡੀਕਲ ਏਡ ਦਿੱਤੀ ਜਾਂਦੀ ਤਾਂ ਸ਼ਾਇਦ ਉਹਨਾਂ ਦੀ ਜਾਨ ਬਚ ਸਕਦੀ ਸੀ। ਪੰਜਾਬ ਸਰਕਾਰ ਵੱਲੋਂ ਚਾਲੂ ਵਿੱਤੀ ਸਾਲ ਦੌਰਾਨ ਬੁਢਾਪਾ ਪੈਨਸ਼ਨ ਸਕੀਮ ਤਹਿਤ ਹੁਣ ਤੱਕ ਚੌਵੀ ਸੌ ਕਰੋੜ ਸੱਤਰ ਲੱਖ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ। ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਇਸ ਸਕੀਮ ਅਧੀਨ ਤੇਈ ਲੱਖ ਤੋਂ ਵੱਧ ਲਾਭਪਾਤਰੀਆਂ ਨੂੰ ਬਕਾਇਦਾ ਲਾਭ ਪਹੁੰਚਾਇਆ ਜਾ ਰਿਹਾ ਹੈ। ਸਰਕਾਰ ਨੇ ਬੁਢਾਪਾ ਪੈਨਸ਼ਨ ਸਕੀਮ ਲਈ ਚਾਲੂ ਵਿੱਤੀ ਸਾਲ ਦੌਰਾਨ ਇਕਤਾਲੀ ਸੌ ਕਰੋੜ ਦਾ ਬਜਟ ਉਪਲਬਧ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਹਰ ਬਜ਼ੁਰਗ ਦੀ ਇੱਜ਼ਤ ਤੇ ਸਹੂਲਤ ਲਈ ਵਚਨਬੱਧ ਹੈ। ਇਹ ਪੈਨਸ਼ਨ ਸਕੀਮ ਸਿਰਫ਼ ਆਰਥਿਕ ਸਹਾਇਤਾ ਨਹੀਂ, ਸਗੋਂ ਬਜ਼ੁਰਗਾਂ ਪ੍ਰਤੀ ਸਰਕਾਰ ਦੇ ਸਨਮਾਨ ਤੇ ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਕਿਸਾਨੀ ਸੰਘਰਸ਼ ਦੌਰਾਨ ਬਜ਼ੁਰਗ ਔਰਤ ਨੂੰ ਟਿੱਪਣੀ ਕਰਨ ਦੇ ਮਾਮਲੇ 'ਚ ਅਦਾਕਾਰ ਕੰਗਣਾ ਰਣੌਤ ਬਠਿੰਡਾ ਅਦਾਲਤ ਵਿੱਚ ਪੇਸ਼ ਹੋਈ। ਕੰਗਣਾ ਰਣੌਤ ਨੇ ਬੇਬੇ ਮਹਿੰਦਰ ਕੌਰ ਤੋਂ ਮੁਆਫ਼ੀ ਮੰਗੀ ਹੈ। ਕੰਗਣਾ ਨੇ ਕਿਹਾ ਕਿ ਜੇਕਰ ਮੇਰੀ ਗੱਲ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਹੋਵੇ ਤਾਂ ਮੈਂ ਦਿਲੋਂ ਮੁਆਫ਼ੀ ਮੰਗਦੀ ਹਾਂ। ਅਦਾਲਤ 'ਚ ਪੇਸ਼ ਹੋਣ ਤੋਂ ਬਾਅਦ ਕੰਗਣਾ ਰਣੌਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਸਾਰੇ ਮਾਮਲੇ 'ਚ ਇੱਕ ਵੱਡੀ ਗਲਤਫਹਿਮੀ ਹੋਈ ਹੈ। ਉਸਨੇ ਕਿਹਾ ਕਿ ਮੈਂ ਮਾਤਾ ਨੂੰ ਸੁਨੇਹਾ ਦਿੱਤਾ ਹੈ ਕਿ ਉਹ ਗਲਤਫਹਿਮੀ ਦਾ ਸ਼ਿਕਾਰ ਹੋਈਆਂ ਹਨ। ਮੈਂ ਆਪਣੇ ਸੁਪਨੇ ਵਿੱਚ ਵੀ ਕਿਸੇ ਦਾ ਅਪਮਾਨ ਕਰਨ ਬਾਰੇ ਸੋਚ ਨਹੀਂ ਸਕਦੀ। ਮਾਂ ਚਾਹੇ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ, ਮੇਰੇ ਲਈ ਆਦਰਯੋਗ ਹੈ, ਸਭ ਨੂੰ ਪਿਆਰ ਕਰਦੇ ਹਨ। ਕੰਗਣਾ ਨੇ ਦੱਸਿਆ ਕਿ ਜਿਸ ਟਵੀਟ ਨੂੰ ਲੈ ਕੇ ਵਿਵਾਦ ਹੋਇਆ ਹੈ, ਉਹ ਉਹਨਾਂ ਦਾ ਅਸਲੀ ਟਵੀਟ ਨਹੀਂ ਸੀ, ਸਗੋਂ ਕਿਸੇ ਵਕੀਲ ਦੀ ਪੋਸਟ ਨੂੰ ਰੀਟਵੀਟ ਕੀਤਾ ਗਿਆ ਸੀ। ਉਸਨੇ ਕਿਹਾ ਕਿ ਉਸ ਸਮੇਂ ਦੇਸ਼ 'ਚ ਕਈ ਅੰਦੋਲਨ ਚੱਲ ਰਹੇ ਸਨ ਅਤੇ ਉਸਨੇ ਸਿਰਫ਼ ਇੱਕ ਆਮ ਟਵੀਟ ਕੀਤਾ ਸੀ। ਕੰਗਣਾ ਨੇ ਕਿਹਾ ਕਿ ਜੇ ਕੇਸ ਨੂੰ ਦੇਖਿਆ ਜਾਵੇ ਤਾਂ ਇਸ ਦਾ ਮੇਰੇ ਨਾਲ ਸਿੱਧਾ ਕੋਈ ਲੈਣਾ ਦੇਣਾ ਨਹੀਂ ਸੀ। ਜੋ ਗਲਤਫਹਿਮੀ ਹੋਈ ਹੈ, ਉਸ ਲਈ ਮੈਨੂੰ ਅਫ਼ਸੋਸ ਹੈ। ਮੇਰਾ ਕਿਸੇ ਦਾ ਦਿਲ ਦੁਖਾਉਣ ਦਾ ਇਰਾਦਾ ਨਹੀਂ ਸੀ। ਦੱਸਣਯੋਗ ਹੈ ਕਿ ਕੰਗਣਾ ਰਣੌਤ ਨੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੌਰਾਨ ਟਵੀਟ ਕੀਤਾ ਸੀ ਕਿ ਔਰਤਾਂ ਸੌ ਰੁਪਏ ਲੈ ਕੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਵਿੱਚ ਸ਼ਾਮਿਲ ਹੁੰਦੀਆਂ ਹਨ। ਕੰਗਣਾ ਨੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਬਾਰੇ ਇੱਕ ਪੋਸਟ 'ਤੇ ਟਿੱਪਣੀ ਵੀ ਕੀਤੀ ਸੀ। ਇਸ 'ਚ ਇੱਕ ਬਜ਼ੁਰਗ ਔਰਤ ਦੀ ਫੋਟੋ ਸੀ। ਪੰਜਾਬ ਰੋਡਵੇਜ਼ ਅਤੇ ਪਨਬੱਸ ਪੀਆਰਟੀਸੀ 'ਤੇ ਸਫ਼ਰ ਕਰਨ ਵਾਲੇ ਯਾਤਰੀਆਂ ਲਈ ਮਹੱਤਵਪੂਰਨ ਖ਼ਬਰ ਸਾਹਮਣੇ ਆਈ ਹੈ। ਠੇਕਾ ਕਰਮਚਾਰੀ ਯੂਨੀਅਨ ਨੇ ਪੰਜਾਬ ਸਰਕਾਰ ਦੀਆਂ ਕਰਮਚਾਰੀਆਂ ਵਿਰੁੱਧ ਨੀਤੀਆਂ ਦੇ ਵਿਰੋਧ ਵਿੱਚ ਇਕੱਤੀ ਅਕਤੂਬਰ ਨੂੰ ਰਾਜ ਵਿਆਪੀ ਹੜਤਾਲ ਦੀ ਧਮਕੀ ਦਿੱਤੀ ਹੈ। ਇਹ ਚੇਤਾਵਨੀ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਲਈ ਟੈਂਡਰ ਦੁਬਾਰਾ ਜਾਰੀ ਕਰਨ ਅਤੇ ਕੰਟਰੈਕਟ ਵਰਕਰਾਂ ਨੂੰ ਨਿਯਮਿਤ ਕਰਨ ਵਿੱਚ ਲਗਾਤਾਰ ਦੇਰੀ ਤੋਂ ਬਾਅਦ ਆਈ ਹੈ। Punjab Roadways Punbus P R T C contract worker union ਦੀ ਸੂਬਾ ਪੱਧਰੀ ਮੀਟਿੰਗ 'ਚ ਪੰਜਾਬ ਭਰ ਦੇ ਵੱਖ-ਵੱਖ ਡਿਪੂਆਂ ਦੇ ਪ੍ਰਮੁੱਖ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਇਸ ਮੀਟਿੰਗ 'ਚ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵਿੱਚ ਦੇਰੀ ਅਤੇ ਕਿਲੋਮੀਟਰ ਸਕੀਮ ਬੱਸਾਂ ਲਈ ਨਵੇਂ ਟੈਂਡਰ ਦਾ ਸਖਤ ਵਿਰੋਧ ਕੀਤਾ ਗਿਆ। ਇਸ ਦੇ ਨਾਲ ਹੀ ਕਰਮਚਾਰੀਆਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜੇਕਰ ਇਕੱਤੀ ਅਕਤੂਬਰ ਨੂੰ ਟੈਂਡਰ ਖੋਲ੍ਹਿਆ ਜਾਂਦਾ ਹੈ ਤਾਂ ਯੂਨੀਅਨ ਸੂਬੇ ਭਰ ਵਿੱਚ ਬੱਸਾਂ ਨੂੰ ਰੋਕ ਦੇਵੇਗੀ। ਤਰਨਤਾਰਨ ਜ਼ਿਮਨੀ ਚੋਣ ਅਜੇ ਨਿਬੜੀ ਨਹੀਂ ਹੈ ਕਿ ਪੰਜਾਬ 'ਚ ਇੱਕ ਹੋਰ ਜ਼ਿਮਨੀ ਚੋਣ ਦੇ ਆਸਾਰ ਬਣਦੇ ਵਿਖਾਈ ਦੇ ਰਹੇ ਹਨ। ਆਮ ਆਦਮੀ ਪਾਰਟੀ ਪੰਜਾਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਹਲਕੇ ਖਡੂਰ ਸਾਹਿਬ ਤੋਂ ਮੁੜ ਉਪ ਚੋਣ ਦੀਆਂ ਕਿਆਸਰਾਈਆਂ ਹਨ। ਦੱਸ ਦਈਏ ਕਿ ਵਿਧਾਇਕ ਨੂੰ ਤਰਨਤਾਰਨ ਅਦਾਲਤ ਵੱਲੋਂ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੀ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਵੇਗੀ। ਸੂਤਰਾਂ ਅਨੁਸਾਰ ਜੇਕਰ ਇਸ ਸੁਣਵਾਈ ਦੌਰਾਨ ਹਾਈ ਕੋਰਟ ਵੱਲੋਂ ਵਿਧਾਇਕ ਨੂੰ ਸਜ਼ਾ ਖਿਲਾਫ ਸਟੇਅ ਨਹੀਂ ਮਿਲਦੀ ਤਾਂ ਉਹ ਵਿਧਾਇਕ ਵਜੋਂ ਅਯੋਗ ਕਰਾਰ ਹੋ ਜਾਣਗੇ, ਜਿਸ ਪਿੱਛੋਂ ਖਡੂਰ ਸਾਹਿਬ ਦੀ ਸੀਟ ਖਾਲੀ ਹੋ ਜਾਵੇਗੀ। ਦੱਸ ਦਈਏ ਕਿ ਪਿਛਲੀ ਸੁਣਵਾਈ ਦੌਰਾਨ ਲਾਲਪੁਰਾ ਦੇ ਵਕੀਲ ਨੇ ਕਿਹਾ ਸੀ ਕਿ ਜੇਕਰ ਉਹਨਾਂ ਦੀ ਸਜ਼ਾ ਤੇ ਰੋਕ ਨਹੀਂ ਲਗਾਈ ਜਾਂਦੀ ਤਾਂ ਉਹ ਆਪਣੀ ਵਿਧਾਨ ਸਭਾ ਮੈਂਬਰਸ਼ਿਪ ਗੁਆ ਸਕਦੇ ਹਨ। ਜ਼ਿਕਰਯੋਗ ਹੈ ਕਿ ਖਡੂਰ ਸਾਹਿਬ ਤੋਂ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਤਰਨਤਾਰਨ ਦੀ ਅਦਾਲਤ ਨੇ ਬਾਰਾਂ ਸਾਲ ਪੁਰਾਣੇ ਉਸਮਾ ਕਾਂਡ ਮਾਮਲੇ 'ਚ ਚਾਰ ਸਾਲ ਦੀ ਸਜ਼ਾ ਸੁਣਾਈ ਸੀ। ਅਦਾਲਤ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਦਸ ਲੋਕਾਂ ਨੂੰ ਸਜ਼ਾ ਸੁਣਾਈ ਗਈ ਸੀ, ਜਿਸ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਸੱਤ ਲੋਕਾਂ ਚਾਰ ਸਾਲ ਦੀ ਸਜ਼ਾ ਅਤੇ ਜੁਰਮਾਨਾ ਲਗਾਇਆ ਗਿਆ ਹੈ ਅਤੇ ਤਿੰਨ ਦੋਸ਼ੀਆਂ ਨੂੰ ਇੱਕ ਸਾਲ ਦੀ ਸਜ਼ਾ ਸੁਣਾਈ ਗਈ ਹੈ। ਅਕਤੂਬਰ ਦੇ ਆਖਰੀ ਹਫ਼ਤੇ ਨਾਲ ਹੀ ਪੰਜਾਬ ਦੇ ਮੌਸਮ ਨੇ ਆਪਣਾ ਰੁੱਖ ਬਦਲਣਾ ਸ਼ੁਰੂ ਕਰ ਦਿੱਤਾ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਇੱਕ ਨਵੀਂ ਪੱਛਮੀ ਗੜਬੜੀ ਉੱਤਰੀ ਭਾਰਤ ਵਿੱਚ ਸਰਗਰਮ ਹੋ ਰਹੀ ਹੈ, ਜਿਸ ਦਾ ਹੌਲਾ ਪ੍ਰਭਾਵ ਹੁਣ ਪੰਜਾਬ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਸੂਬੇ 'ਚ ਠੰਡੀਆਂ ਹਵਾਵਾਂ ਦਾ ਪ੍ਰਭਾਵ ਹੋਰ ਵਧੇਗਾ ਅਤੇ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਜਾਵੇਗੀ। ਮੌਸਮ ਵਿਭਾਗ ਦੇ ਤਾਜ਼ਾ ਰਿਪੋਰਟ ਅਨੁਸਾਰ ਅਗਲੇ ਚਾਰ ਤੋਂ ਪੰਜ ਦਿਨਾਂ ਵਿੱਚ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਰਾਤ ਦਾ ਤਾਪਮਾਨ ਦੋ ਡਿਗਰੀ ਤੱਕ ਘਟ ਸਕਦਾ ਹੈ। ਇਸ ਨਾਲ ਸਵੇਰੇ ਅਤੇ ਸ਼ਾਮ ਦੇ ਸਮੇਂ ਹਵਾ ਵਿੱਚ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ। ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਅਤੇ ਫਿਰੋਜ਼ਪੁਰ ਜਿਹੇ ਖੇਤਰਾਂ ਵਿੱਚ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਜਿਸ ਕਾਰਨ ਸਵੇਰ ਤੋਂ ਠੰਡੀਆਂ ਹਵਾਵਾਂ ਮਹਿਸੂਸ ਹੋ ਰਹੀਆਂ ਹਨ। ਪੇਂਡੂ ਇਲਾਕਿਆਂ ਵਿੱਚ ਲੋਕ ਹੁਣ ਸਵੇਰੇ ਸ਼ਾਮ ਹਲਕੇ ਗਰਮ ਕੱਪੜਿਆਂ ਦਾ ਸਹਾਰਾ ਲੈ ਰਹੇ ਹਨ। ਪੰਜਾਬ ਸਰਕਾਰ ਨੇ ਸੂਬੇ ਵਿੱਚ ਇੱਕ ਸੌ ਬਾਰਾਂ ਦਵਾਈਆਂ ਦੀ ਵਿਕਰੀ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। Central Drug Standard Control Organisation ਨੇ ਇਹਨਾਂ ਦਵਾਈਆਂ ਨੂੰ ਘਟੀਆ ਕਰਾਰ ਦਿੱਤਾ ਹੈ। ਇਸ ਤੋਂ ਬਾਅਦ ਸਿਹਤ ਵਿਭਾਗ ਨੇ ਇਹਨਾਂ ਦੀ ਵਿਕਰੀ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਸ ਸੰਬੰਧ ਵਿੱਚ ਇੱਕ ਲਿਖਤੀ ਹੁਕਮ ਜਾਰੀ ਕੀਤਾ ਹੈ। ਉਹਨਾਂ ਨੇ ਹੁਕਮ ਵਿੱਚ ਸਪਸ਼ਟ ਕੀਤਾ ਹੈ ਕਿ ਸੂਚੀ ਵਿੱਚ ਦਰਜ ਦਵਾਈਆਂ ਕਿਸੇ ਵੀ ਮਰੀਜ਼ 'ਤੇ ਨਹੀਂ ਵਰਤੀਆਂ ਜਾਣੀਆਂ ਚਾਹੀਦੀਆਂ। ਜੇ ਇਹਨਾਂ ਵਿੱਚੋਂ ਕੋਈ ਵੀ ਦਵਾਈ ਕਿਸੇ ਫਾਰਮੇਸੀ ਵਿੱਚ ਵੇਚੀ ਜਾ ਰਹੀ ਹੈ ਤਾਂ ਤੁਰੰਤ ਸਿਹਤ ਵਿਭਾਗ ਨੂੰ ਸੂਚਿਤ ਕਰੋ। ਤੁਹਾਡੀ ਸਿਹਤ ਪੰਜਾਬ ਸਰਕਾਰ ਦੀ ਤਰਜੀਹ ਹੈ। ਇਹ ਦਵਾਈਆਂ ਬੁਖਾਰ, ਪੇਟ ਦਰਦ, ਜ਼ੁਕਾਮ, ਖਾਂਸੀ, ਦਿਲ ਦੀ ਬਿਮਾਰੀ, cancer, sugar, high blood pressure, ਦਮਾ, ਇਨਫੈਕਸ਼ਨ, ਦਰਦ, ਸੋਜ, ਅਨੀਮੀਆ ਅਤੇ ਮਿਰਗੀ ਵਰਗੀਆਂ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤੀਆਂ ਜਾਂਦੀਆਂ ਹਨ। ਕੁਝ ਦਿਨਾਂ ਪਹਿਲਾਂ ਹੀ ਪੰਜਾਬ ਸਰਕਾਰ ਨੇ ਕੋਲਡਰਿਫ ਕਫ ਸਿਰਪ ਸਮੇਤ ਅੱਠ ਦਵਾਈਆਂ ਦੀ ਵਰਤੋਂ 'ਤੇ ਪਾਬੰਦੀ ਲਗਾ ਦਿੱਤੀ ਸੀ। ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਤੇ ਵਿਧਾਇਕ ਪ੍ਰਗਟ ਸਿੰਘ ਨੇ ਮੰਡੀ, ਹਿਮਾਚਲ ਪ੍ਰਦੇਸ਼ ਦੀ ਸੰਸਦ ਮੈਂਬਰ ਅਤੇ ਫਿਲਮ ਅਦਾਕਾਰ ਕੰਗਣਾ ਰਣੌਤ ਵੱਲੋਂ ਬਠਿੰਡਾ ਦੀ ਅਦਾਲਤ ਵਿੱਚ ਬੀਬੀ ਮਹਿੰਦਰ ਕੌਰ ਦੇ ਪਰਿਵਾਰ ਵੱਲੋਂ ਮਾਫ਼ੀ ਮੰਗਣ 'ਤੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੁੰਦਾ ਹੈ। ਉਹ ਵੱਡੇ ਮਾਮਲਿਆਂ ਵਿੱਚ ਮੁਆਫ਼ੀ ਮੰਗਣ ਵਾਲਿਆਂ ਨੂੰ ਮਾਫ਼ ਕਰ ਦਿੰਦੇ ਹਨ, ਪਰ ਉਹ ਵਾਰ-ਵਾਰ ਗਲਤੀਆਂ ਬਰਦਾਸ਼ਤ ਨਹੀਂ ਕਰਦੇ। ਕੰਗਣਾ ਰਣੌਤ ਆਪਣੀ ਗਲਤੀ 'ਤੇ ਸ਼ਰਮਿੰਦਾ ਹੋ ਸਕਦੀ ਹੈ, ਪਰ ਹੁਣ ਉਸ ਨੂੰ ਸਬਕ ਸਿੱਖਣਾ ਚਾਹੀਦਾ ਹੈ। ਉਸ ਨੂੰ ਆਪਣੇ ਸ਼ਬਦਾਂ ਦੀ ਵਰਤੋਂ ਧਿਆਨ ਨਾਲ ਕਰਨੀ ਚਾਹੀਦੀ ਹੈ। ਭਵਿੱਖ ਵਿੱਚ ਕਿਸੇ ਵੀ ਧਰਮ ਜਾਂ ਵਿਅਕਤੀ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤੋਂ ਬਚਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੌਰਾਨ ਆਪਣੀ ਅਪਮਾਨਜਨਕ ਭਾਸ਼ਾ ਲਈ ਕੰਗਣਾ ਨੂੰ ਬਹੁਤ ਪਹਿਲਾਂ ਮੁਆਫ਼ੀ ਮੰਗਣੀ ਚਾਹੀਦੀ ਸੀ। ਪ੍ਰਗਟ ਸਿੰਘ ਨੇ ਕਿਹਾ ਕਿ ਕੰਗਣਾ ਰਣੌਤ ਅਕਸਰ ਆਪਣੇ ਵਿਵਾਦਪੂਰਨ ਬਿਆਨਾਂ ਲਈ ਖਬਰਾਂ ਵਿੱਚ ਰਹਿੰਦੀ ਹੈ। ਉਹ ਬੋਲਣ ਤੋਂ ਪਹਿਲਾਂ ਸੋਚਦੀ ਨਹੀਂ। ਉਸਨੇ ਕਈ ਵਾਰ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਇਸ ਕਾਰਨ ਪੰਜਾਬ ਦੇ ਲੋਕਾਂ ਵਿੱਚ ਉਸ ਵਿਰੁੱਧ ਗੁੱਸਾ ਪੈਦਾ ਹੋਇਆ ਹੈ। ਹੁਣ ਜਦੋਂ ਕੰਗਣਾ ਨੇ ਬੀਬੀ ਮਹਿੰਦਰ ਕੌਰ ਅਤੇ ਉਸਦੇ ਪਰਿਵਾਰ ਤੋਂ ਮੁਆਫ਼ੀ ਮੰਗ ਲਈ ਹੈ ਤਾਂ ਇਹ ਉਸ ਲਈ ਇੱਕ ਸਬਕ ਵਜੋਂ ਕੰਮ ਕਰਦਾ ਹੈ। ਜਦੋਂ ਕੋਈ ਗਲਤੀ ਅਣਜਾਣੇ ਵਿੱਚ ਹੁੰਦੀ ਹੈ ਤਾਂ ਇਸ ਨੂੰ ਇੱਕ ਵਾਰ ਮਾਫ਼ ਕੀਤਾ ਜਾ ਸਕਦਾ ਹੈ, ਪਰ ਜੇ ਇਸ ਨੂੰ ਜਾਣਬੁੱਝ ਕੇ ਦੁਹਰਾਇਆ ਜਾਂਦਾ ਹੈ ਤਾਂ ਇਹ ਇੱਕ ਪਾਪ ਹੈ ਅਤੇ ਮਾਫ਼ ਨਹੀਂ ਕੀਤਾ ਜਾ ਸਕਦਾ।
ਉਹ ਡੀਆਈਜੀ ਭੁੱਲਰ ਦੇ ਘਰ 'ਚ ਜਿਹੜੇ ਨੋਟਾਂ ਦਾ ਢੇਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਨਹੀਂ ਦੇਖਿਆ? ਭੈਣਾਂ ਨੇ ਦੇਖਿਆ ਕਿ ਨਹੀਂ ਦੇਖਿਆ? ਹਾਂ, ਇੰਨੇ ਨੋਟ ਦੇਖੇ ਨੇ ਜ਼ਿੰਦਗੀ 'ਚ? ਕੱਲਾ ਇੱਕ ਡੀਆਈਜੀ, ਪੰਜਾਬ 'ਚ ਕਿੰਨੇ ਨੇ, ਕਿੰਨੇ ਪੁਲਿਸ ਦੇ ਅਫਸਰ ਨੇ, ਮਕਾਨ ਭਰ ਗਏ ਇਹਨਾਂ ਦੇ ਨੋਟਾਂ ਦੇ ਨਾਲ। ਤੇ ਕੱਟੜ ਇਮਾਨਦਾਰ ਜਿਹੜੇ ਕਹਿੰਦੇ ਸੀ, ਹੁਣ ਉਹ ਕਿੱਥੇ? ਇਹਨਾਂ ਦੇ ਮੰਤਰੀਆਂ ਤਾਂ ਇਹਦੇ ਵਿੱਚ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਨਹੀਂ ਫੜਿਆ ਜਿਹੜੇ ਕਹਿੰਦੇ ਸੀ ਅਸੀਂ ਕੱਟ। ਸੀਬੀਆਈ ਦਿੱਲੀ ਤੋਂ ਆ ਕੇ ਉਹਨੇ ਫੜਿਆ ਇਹਨੂੰ। ਇਹ ਤਾਂ ਇੱਕ ਬੰਦੇ ਦੀ ਕਮਾਈ ਸੀ। ਸਾਰਾ ਪੰਜਾਬ ਵੇਚ ਛੱਡਿਆ, ਦੋ ਲੱਖ ਕਰੋੜ ਦਾ ਕਰਜ਼ਾ ਚਾੜਤਾ। ਜਦੋਂ ਤੋਂ ਪੰਜਾਬ ਬਣਿਆ ਸੀਗਾ, ਦੋ ਲੱਖ ਕਰੋੜ ਦਾ ਕਰਜ਼ਾ ਇੰਨੇ ਸਾਲਾਂ 'ਚ ਚੜਿਆ ਸੀ ਜਿਹੜਾ ਇਹਨਾਂ ਨੇ ਚਾਰ ਸਾਲਾਂ 'ਚ ਚਾੜਤਾ। ਤੇ ਦੋ ਲੱਖ ਕਰੋੜ ਦੇ ਪੈਸੇ ਕਿਸੇ ਪਿੰਡ 'ਚ ਨਵੀਂ ਇੱਟ ਲੱਗੀ ਆ? ਤੁਹਾਡੇ ਪਿੰਡ ਦੀ ਆਪਾਂ ਜੇ ਗੱਲ ਕਰ ਲਈਏ, ਤੁਹਾਡੇ ਪਿੰਡ 'ਚ ਜੇ ਪੀਣ ਦਾ ਪਾਣੀ ਵਾਟਰ ਵਰਕਸ ਆਇਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਜੇ ਪੰਜਵੀਂ ਤੱਕ ਦਾ ਸਕੂਲ ਬਣਿਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਇਹਨਾਂ ਨੇ ਦਸ ਤੋਂ ਦਸ ਸਾਲਾਂ 'ਚ ਇਹਨੂੰ ਕੀ ਵਾਅਦਾ ਕੀ ਕੀਤਾ ਇਹਦੇ ਵਿੱਚ? ਤੁਸੀਂ ਨੇ ਕਿਹਾ ਕਿ ਪੰਜਵੀਂ ਦਾ ਸਕੂਲ ਦਸਵੀਂ ਦਾ ਕਰ ਦੋ, ਅੱਠਵੀਂ ਤੱਕ ਨਹੀਂ ਕਿਸੇ ਨੇ ਕੀਤਾ।
ਵੈਟਨਰੀ ਹਸਪਤਾਲ ਦੀ, ਤੁਹਾਡੇ ਡੰਗਰਾਂ ਦੇ ਹਸਪਤਾਲ ਦੀ ਮੰਗ ਹੈ ਕਿ ਦਸ ਸਾਲ 'ਚ ਅਸੀਂ ਤਾਂ ਦੂਜਾ ਤੁਹਾਡਾ ਹਸਪਤਾਲ ਬਣਾ ਗਏ ਤੇ ਇਹ ਡੰਗਰਾਂ ਤੱਕ ਦਾ ਨਹੀਂ ਬਣਾ ਸਕੇ ਦੋਨੋਂ ਸਰਕਾਰ। ਸੋ ਹਰ ਪੱਖੋਂ ਇਹ ਸਰਕਾਰ ਨੇ ਕਰ ਰਹੇ ਝੂਠੇ ਲਾਰੇ, ਝੂਠੇ ਵਾਅਦੇ। ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਰੰਗਲਾ ਪੰਜਾਬ ਕਰ ਦਾਂਗੇ, ਬੀਬੀਆਂ ਨੂੰ ਹਜ਼ਾਰ ਰੁਪਏ। ਆ ਤਾਂ ਕਿਸਾਨ ਭਰਾ ਮੇਰੇ ਬੈਠੇ ਨੇ, ਤੁਹਾਨੂੰ ਤਾਂ ਐਮਐਸਪੀ ਪੰਜ ਮਿੰਟ ਦੇ ਚੁਟਕੀਆਂ 'ਚ ਤੁਹਾਨੂੰ ਬਾਈ ਫਸਲਾਂ ਦੀ ਐਮਐਸਪੀ ਮਿਲਣੀ ਸੀ। ਸਾਡਾ ਸਾਰਾ ਅੱਧਾ ਪੰਜਾਬ ਡੁਬੋ ਛੱਡਿਆ। ਦੋ ਸਾਲ ਪਹਿਲੇ ਵੀ ਹੜ੍ਹਾਂ ਦੀ ਮਾਰ 'ਚ ਤਾਂ ਦਵਾਨੀ ਨਹੀਂ ਦਿੱਤੀ, ਐਮਐਸਪੀ ਤਾਂ ਦੂਰ ਦੀ ਗੱਲ, ਮੁਆਵਜ਼ਾ ਹੀ ਦੇ ਦਿਓ। ਹਰ ਪੱਖੋਂ ਪੰਜਾਬ ਦੇ ਹੱਕਾਂ ਦੇ ਨਾਲ ਸਮਝੌਤਾ, ਆਪਣੀ ਕੁਰਸੀ ਦੀ ਖਾਤਰ ਆਹ ਦਿੱਲੀ ਦੇ ਲੁਟੇਰਿਆਂ ਨੂੰ ਪੂਰਾ ਪੰਜਾਬ ਵੇਚ ਛੱਡਿਆ। ਹੁਣ ਤਾਂ ਤੁਹਾਡੇ ਪੰਚਾਇਤਾਂ ਦੀ ਜ਼ਮੀਨ ਦੇ ਮਗਰ ਵੀ ਪਾਈ ਉਹਦੀ ਲਿਸਟਾਂ ਬਣ ਰਹੇ ਨੇ। ਪਹਿਲੇ ਸ਼ਹਿਰਾਂ ਦੀ ਲੈਂਡ ਪੂਲਿੰਗ, ਜ਼ਮੀਨਾਂ ਵੇਚ ਕੇ ਉਹਨਾਂ ਨੂੰ ਗਿਰਵੀ ਕਰਕੇ ਉਹ ਪੈਸੇ ਵੀ ਕਮਾਉਣ ਦੇ ਚੱਕਰ 'ਚ ਸੀਗੇ। ਸਾਢੇ ਬਾਰਾਂ ਹਜ਼ਾਰ ਕਰੋੜ ਹੜ੍ਹਾਂ ਦਾ ਪੈਸਾ ਵੀ ਖਾ ਗਏ, ਡਿਜ਼ਾਸਟਰ ਰਿਲੀਫ ਫੰਡ ਉਹ ਤੱਕ ਵੀ ਨਹੀਂ ਛੱਡਿਆ। ਤੇ ਪੰਜਾਬ ਡੁੱਬਿਆ ਕਿਉਂ? ਉਹ ਭਾਖੜਾ ਮੈਨੇਜਮੈਂਟ ਬੋਰਡ 'ਚ ਸਾਡਾ ਇੱਕ ਬੰਦਾ ਹੁੰਦਾ ਸੀ ਜਿਹੜਾ ਪਾਣੀ ਦਾ ਲੈਵਲ ਡੈਮਾਂ 'ਚ ਦੇਖਦਾ ਸੀ ਤੇ ਹੜ੍ਹਾਂ ਤੋਂ ਬਚਾਉਂਦਾ ਸੀ, ਉਹਨੂੰ ਚੱਕ ਕੇ ਕੇਂਦਰ ਨੇ ਹਟਾ ਦਿੱਤਾ। ਇਹ ਚੁੱਪ ਕਰਕੇ ਆਪਦੀ ਕੁਰਸੀ ਖਾਤਰ ਬੈਠਾ ਗਿਆ। ਉਹ ਡੈਮ ਖੋਲੇ ਤੇ ਪੰਜਾਬ ਦਾ ਹਾਲ ਤੁਸੀਂ ਦੇਖ ਲਿਆ ਕੀ ਹੋਇਆ। ਤੇ ਬਾਂਹ ਫੜਨ ਵਾਸਤੇ ਜਦ ਸਮਾਂ ਸੀਗਾ, ਜਾ ਕੇ ਹਸਪਤਾਲ 'ਚ ਦਾਖਲ ਹੋ ਗਿਆ ਮੁੱਖ ਮੰਤਰੀ। ਹਸਪਤਾਲ 'ਚ ਦਾਖਲ ਹੋ ਗਿਆ ਜਦ ਲੋਕਾਂ ਦਾ ਸਾਰਾ ਕੁਝ ਰੁੜ ਗਿਆ, ਘਰ ਰੁੜ ਗਏ, ਫਸਲ ਰੁੜ ਗਈ, ਘਰ ਤੋਂ ਬੇਘਰ ਹੋ ਗਏ। ਤੇ ਮੁੱਖ ਮੰਤਰੀ ਸਾਹਿਬ ਨੂੰ ਸਾਰ ਤਾਂ ਕੀ ਲੈਣੀ ਸੀ, ਮੁੜ ਕੇ ਜਦ ਬਾਹਰ ਆਏ ਤੇ ਪੰਜ ਕਰੋੜ ਰੁਪਏ ਵੰਡ ਤੇ, ਮੈਨੂੰ ਲੱਗਦਾ ਪੰਜਾਹ ਪੰਜਾਹ ਪਚਪਨ ਪਿੰਡਾਂ 'ਚ ਵੰਡ ਤੇ, ਬਾਕੀ ਸਾਰੇ ਮੂੰਹ ਦੇਖਦੇ ਰਹਿ ਗਏ। ਤੇ ਬਾਂਹ ਕਿਹਨੇ ਫੜੀ ਉਸ ਸਮੇਂ? ਤੁਹਾਡੀ ਆਪਣੀ ਇੱਕੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੀ ਨਾ ਤਾਂ ਸਰਕਾਰ ਸੀ ਦਸ ਸਾਲਾਂ ਤੋਂ, ਨਾ ਹੀ ਕੋਈ ਖਜ਼ਾਨਾ ਸੀਗਾ, ਨਾ ਹੀ ਕੋਈ ਉਹਨਾਂ ਦੇ ਕੋਲ ਉਹ ਸਾਰਾ ਤਾਮਝਾਮ ਸੀਗਾ, ਲੇਕਿਨ ਲੋਕਾਂ ਦੇ ਵਿੱਚ ਜਾ ਕੇ ਭਾਵੇਂ ਪੈਸੇ ਹੋਣ, ਭਾਵੇਂ ਰਾਸ਼ਨ ਹੋਏ, ਭਾਵੇਂ ਡੀਜ਼ਲ ਹੋਏ, ਭਾਵੇਂ ਪੰਪ ਹੋਏ, ਭਾਵੇਂ ਮੋਟਰ ਹੋ, ਭਾਵੇਂ ਤਾਰਾਂ ਹੋਣ, ਜੋ ਚੀਜ਼ ਦੀ ਲੋੜ ਸੀ, ਜਿੰਨੇ ਜੋਗੇ ਸੀ ਅੱਗੇ ਹੋ ਕੇ ਮਦਦ ਕੀਤੀ, ਅੱਜ ਵੀ ਕਰੀ ਜਾ ਰਹੇ ਆ। ਤੇ ਮੈਂ ਆ ਵੀ ਮਾਣ ਦੇ ਨਾਲ ਕਹਿ ਸਕਦੀ ਹਾਂ ਕਿ ਉਸ ਤਕੜੀ ਤੇ ਜੇ ਤੁਸੀਂ ਤੋਲੋਗੇ, ਜੇ ਇਹਨਾਂ ਦੇ ਲਾਰੇ ਝੂਠੇ ਨਿਕਲੇ, ਇਹਨਾਂ ਦੇ ਸਹਿਯੋਗੀ ਪਾਰਟੀ ਕਾਂਗਰਸ ਜਿਹੜੀ ਘਰ ਘਰ ਨੌਕਰੀ ਕਹਿੰਦੀ ਸੀ, ਕਰਜ਼ਾ ਮਾਫੀ ਕਹਿੰਦੀ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਖਤਮ ਕਰਨ ਦੀ ਗੱਲਾਂ ਕਰਦੀ ਸੀ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੀ ਪਾਰਟੀ ਦਾ ਵੀ ਇੱਕ ਮੈਨੂੰ ਦੱਸ ਦਿਓ ਪੰਜ ਸਾਲ 'ਚ ਜੇ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਕੀਤਾ, ਇਸ ਪਿੰਡ ਦੇ ਕਿੰਨੇ ਬੱਚਿਆਂ ਨੂੰ ਨੌਕਰੀਆਂ ਦਿੱਤੀ ਤੇ ਕਿਹਦਾ ਕਰਜ਼ਾ ਮਾਫ ਹੋਇਆ ਤੇ ਕਿੱਥੇ ਨਸ਼ਾ ਖਤਮ ਹੋਇਆ। ਤੇ ਅੱਜ ਮਾਣ ਨਾਲ ਇਹ ਵੀ ਕਹਿ ਸਕਦੇ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹ ਤਕੜੀ ਵਾਲੀ ਪਾਰਟੀ, ਇੱਕ ਝੂਠ ਦੱਸੋ ਜਿਹੜਾ ਝੂਠ ਮਾਰ ਕੇ ਅਸੀਂ ਵੋਟ ਲਿੱਤੀ ਹੋਈ। ਆਹ ਬੀਬੀਆਂ ਬੈਠੀਆਂ ਨੇ, ਸਾਰੇ ਦੇਸ਼ 'ਚ ਕਿਸੇ ਸੂਬੇ 'ਚ ਬੁਢਾਪਾ ਪੈਨਸ਼ਨ ਨਹੀਂ ਹੁੰਦੀ ਸੀ, ਤੁਸੀਂ ਦੀ ਸਰਕਾਰ ਬਣਾਈ ਤੇ ਦੱਸੋ ਜੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਾਈ ਕਿ ਨਹੀਂ ਲਾਈ? ਜਿੰਨੇ ਚਿਰ ਸਰਕਾਰ ਸੀ ਬੁਢਾਪਾ ਪੈਨਸ਼ਨ ਮਿਲਦੀ ਸੀ।
ਗਰੀਬਾਂ ਨੇ ਆ ਕੇ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਕਿ ਧੀ ਦਾ ਵਿਆਹ ਹੈ ਬਾਦਲ ਸਾਹਿਬ, ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ, ਤੇ ਸਾਰਿਆਂ ਵਾਸਤੇ ਸ਼ਗਨ ਸਕੀਮ ਗਰੀਬਾਂ ਵਾਸਤੇ ਸ਼ੁਰੂ ਕਰਤੀ। ਦੱਸੋ ਜੇ ਸ਼ਗਨ ਦੇ ਚੈੱਕ ਮਿਲਦੇ ਸੀ ਕਿ ਨਹੀਂ ਮਿਲਦੇ ਸੀ? ਗਰੀਬਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਲਈ ਪਹਿਲੇ ਪੜ੍ਹਾਈ ਮੁਫਤ ਕੀਤੀ, ਉਹਦੇ ਬਾਅਦ ਵਜ਼ੀਫੇ ਵੀ ਦੇਤੇ ਕਿ ਗਾਂਹ ਵੀ ਅੱਗੇ ਤੁਸੀਂ ਪੜ੍ਹ ਜਾਓ, ਤੇ ਨਾਲ ਸਾਈਕਲਾਂ ਵੀ ਦੇਤੀਆਂ ਕਿ ਜੇ ਨੇੜੇ ਤੇੜੇ ਸਕੂਲ ਨਹੀਂ ਜਾਓ, ਸਾਈਕਲਾਂ ਲਓ, ਤੁਸੀਂ ਜਾਓ ਸਕੂਲ ਪੜ੍ਹੋ। ਇਹਨਾਂ ਨੇ ਬੰਦ ਕੀਤੇ ਕਿ ਨਹੀਂ ਕੀਤੇ? ਕਾਂਗਰਸ ਦਾ ਵਜ਼ੀਫਾ ਦੇ ਮੰਤਰੀ ਗਰੀਬਾਂ ਦੀ ਪੜ੍ਹਾਈ ਰੋਕ ਕੇ ਵਜ਼ੀਫੇ ਦੇ ਪੈਸੇ ਧਰਮਸੋਤ ਜੇਲ੍ਹ ਕੱਟ ਕੇ ਆਇਆ।
ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ ਅਠਾਰਾਂ ਨਵੰਬਰ ਤੋਂ ਪੱਚੀ ਨਵੰਬਰ ਤੱਕ ਉਹਨਾਂ ਨੂੰ ਅਸੀਂ ਇਹ ਕਿਹਾ ਕਿ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸਕੇਜੂਲ ਮੁਤਾਬਕ ਦੇਖ ਲਿਓ, ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ, ਅਸੀਂ ਉਹਨਾਂ ਦਾ ਉੱਥੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ। ਤੇ ਉਹਨਾਂ ਨੂੰ ਵੈਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ, ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖਿਆਲਾਂ ਦੇ ਨੇ। ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ, ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ ਦੋ ਘੰਟੇ ਬਿਤਾਏ ਸੀਗੇ, ਜਿਹਦੇ ਵਿੱਚ ਲੰਗਰ ਵੀ ਛਕਿਆ ਸੀ, ਕੀਰਤਨ ਵੀ ਸਰਵਣ ਕੀਤਾ ਸੀ। ਸੋ ਅਸੀਂ ਰਾਸ਼ਟਰਪਤੀ ਜੀ ਨੂੰ ਕਿਹਾ ਕਿ ਜੋ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੈ, ਐਸੀਆਂ ਮਿਸਾਲਾਂ ਬਹੁਤ ਰੇਅਰ ਨੇ, ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ। ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਦਾ ਨਾਨਕ ਲੇਵਾ ਜਿਹੜੀ ਸੰਗਤ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਸਾਰੇ ਅੰਬੈਸਡਰਸ ਜਿਹੜੇ ਅੰਬੈਸੀਆਂ ਦੇ ਨੇ, ਉਹਨਾਂ ਨੂੰ ਉੱਥੇ ਬੁਲਾ ਰਹੇ ਹਾਂ ਅਨੰਦਪੁਰ ਸਾਹਿਬ। ਤੇਈ, ਚੌਵੀ, ਪੱਚੀ ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਣਗੇ। ਚੌਵੀ ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ, ਇੱਕ ਰੋਜ਼ਾ ਜਿਹੜਾ ਸੈਸ਼ਨ ਉਹ ਵੀ ਅਨੰਦਪੁਰ ਸਾਹਿਬ ਹੀ ਹੋਊਗਾ। ਸੋ ਸਾਨੂੰ ਸਾਡਾ ਵਿਰਸਾ, ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ, ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੀਦਾ, ਤਾਂ ਕਿ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰੁਤਬੇ ਮਿਲੇ ਨੇ, ਚਾਹੇ ਉਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਸ੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ, ਉਹਨਾਂ ਨੂੰ ਗਵਾਲੀਅਰ ਦੇ ਕਿਲਿਆਂ 'ਚ ਕੈਦ ਕਰਨਾ, ਫਿਰ ਬਵੰਜਾ ਰਾਜਿਆਂ ਸਮੇਤ ਉਹਨਾਂ ਨੂੰ ਉਹਨਾਂ ਨੂੰ ਵੱਲੋਂ ਜਿਹੜਾ ਬਾਹਰ ਆਉਣਾ। ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ 'ਚ ਪੋਤਿਆਂ ਤੱਕ ਦੀਆਂ ਸ਼ਹਾਦਤਾਂ, ਜਿਹੜੀਆਂ ਚਾਰੋਂ ਸਾਹਿਬਜ਼ਾਦੇ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਤੇ ਉਹਨਾਂ ਦੇ ਜਿੰਨੇ ਵੀ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ, ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ। ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਗੇ। ਤੇ।